ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦਾ ਪਿੰਡ ਨਾਨੋਵਾਲ ਖੁਰਦ, ਜਿੱਥੇ ਕਿ ਸਰਦਾਰ ਹਰਜਿੰਦਰ ਸਿੰਘ ਹੋਣਾ ਨੇ ਆਪਣੇ ਘਰ ਦੇ ਬਿਲਕੁਲ ਨਜ਼ਦੀਕ ਹੀ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਗਰੋਸਰੀ ਸਟੋਰ ਖੋਲ੍ਹਿਆ। ਸੋ ਕਰਦੇ ਹਾਂ ਗੱਲਬਾਤ ਬਹੁਤ ਵਧੀਆ ਤੇ ਸੁਚੱਜੇ ਢੰਗ ਦੇ ਨਾਲ, ਬਹੁਤ ਸ਼ਾਨਦਾਰ ਜਿਹੜਾ ਕਰਿਆਨੇ ਦਾ ਸਮਾਨ ਖਾਸ ਕਰਕੇ ਜਿਹੜਾ ਲਿਆਂਦਾ ਇਹਨਾਂ ਨੇ। ਸੋ ਕਰਦੇ ਹਾਂ ਗੱਲਬਾਤ, ਬਹੁਤ ਵੱਡੇ ਵੀ ਡਿਸਕਾਊਂਟ ਦੇਣ ਜਾ ਰਹੇ ਨੇ, ਨਵੀਂ ਨਵੀਂ ਓਪਨਿੰਗ ਹੋਈ ਹੈ। ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ ਵਧੀਆ, ਠੀਕ ਹੈ।
ਇਹ ਤੁਸੀਂ ਨਵਾਂ ਸਟੋਰ ਖੋਲ੍ਹਿਆ, ਉਹ ਵੀ ਪਿੰਡ ਦੇ ਵਿੱਚ, ਕੀ ਸੋਚ ਕੇ ਖੋਲ੍ਹਿਆ ਕਿ ਪਿੰਡ ਦੇ ਵਿੱਚ ਹੀ ਜਿਹੜਾ ਆਪਣਾ ਵਧੀਆ ਤਰੀਕੇ ਨਾਲ ਚੱਲੂਗਾ?
ਕਿ ਲੋਕਾਂ ਨੂੰ ਬਾਹਲਾ ਦੂਰ ਨਾ ਜਾਣਾ ਪਵੇ ਤੇ ਹਰੇਕ ਚੀਜ਼ ਲਾਗੋਂ ਮਿਲ ਜੇ ਲੋਕਾਂ ਨੂੰ, ਇਸ ਕਰਕੇ ਖੋਲ੍ਹਿਆ ਗਿਆ।
ਕੀ ਕੀ ਸਮਾਨ ਇਹਦੇ ਵਿੱਚ ਜਿਹੜਾ ਤੁਸੀਂ ਜਿਹੜਾ ਹੁਣ ਲੈ ਕੇ ਆਏ ਹੋ ਫਿਲਹਾਲ?
ਇਸ ਵਿੱਚ ਬੱਚਿਆਂ ਲਈ ਘਰ ਦਾ ਸਮਾਨ, ਹੋਰ ਦਾਲਾਂ, ਸਾਰਾ ਕੁਝ ਅਵੇਲੇਬਲ।
ਮਤਲਬ A to Z ਜਿਹੜਾ ਕਰਿਆਨੇ ਦਾ ਸਮਾਨ ਸਾਰਾ ਹੀ ਹੈਗਾ ਜੀ ਅਵੇਲੇਬਲ?
ਸਾਰਾ ਹੀ ਹੈਗਾ ਜੀ।
ਕੋਈ ਡਿਸਕਾਊਂਟ ਵਗੈਰਾ ਵੀ ਦੇ ਰਹੇ ਹੋ ਅੱਜ? ਕਿਉਂਕਿ ਤੁਹਾਡੀ ਨਵੀਂ ਨਵੀਂ ਓਪਨਿੰਗ ਹੋਈ ਹੈ, ਕੋਈ ਨਾ ਕੋਈ ਡਿਸਕਾਊਂਟ ਤਾਂ ਦੇਣਾ ਪੈਣਾ। ਕੀ ਡਿਸਕਾਊਂਟ ਆ ਫਿਲਹਾਲ?
ਹਾਂਜੀ, ਉੱਦਾਂ ਦਾ ਸਾਰਾ ਸਮਾਨ ਲੋਕਾਂ ਨਾਲੋਂ ਸਸਤਾ, ਉੱਦਾਂ ਦੋ ਹਜ਼ਾਰ ਰੁਪਏ ਦੇ ਨਾਲ ਗਿਫਟ ਵੀ ਦਿੱਤੇ ਜਾ ਰਹੇ ਆ।
ਕਿਹੜੇ ਕਿਹੜੇ ਗਿਫਟ ਵਾ?
ਗਿਫਟ ਬਾਲਟੀਆਂ ਹੋ ਗਈਆਂ, ਟੱਬ ਹੋ ਗਏ, ਹੋਰ ਵੀ ਐਰਾ ਵਗੈਰਾ ਬਹੁਤ ਚੀਜ਼ਾਂ।
ਅੱਛਾ, ਮਤਲਬ ਕਾਫੀ ਚੀਜ਼ਾਂ, ਜਿੰਨੀ ਵੱਧ ਸ਼ਾਪਿੰਗ ਕਰਦਾ ਕੋਈ ਉਸੇ ਹਿਸਾਬ ਨਾਲ ਉਹਦਾ ਜਿਹੜਾ ਆ ਗਿਫਟ ਵੱਡਾ ਹੋ ਜਾਂਦਾ ਹੈ।
ਹਾਂ ਨਾਲ ਹਾਂਜੀ ਹਾਂਜੀ।
ਸੋ ਆਓ ਤੁਹਾਨੂੰ ਅੰਦਰ ਦਾ ਵਿਊ ਦਿਖਾਉਂਦੇ ਆ। ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਨਾਲ ਹੀ ਆ ਜੇ, ਕਿਉਂਕਿ ਅੰਦਰਲਾ ਵੀ ਵਿਊ ਜਿਹੜਾ ਬਹੁਤ ਸ਼ਾਨਦਾਰ ਆ ਤੇ ਹਾਲ ਜਿਹੜਾ ਖਾਸ ਕਰਕੇ ਬਹੁਤ ਵੱਡਾ। ਸੋ ਇੱਧਰ ਦੇਖ ਸਕਦੇ ਹੋ ਕਿ ਬੱਚਿਆਂ ਵਾਸਤੇ ਕੋਲਡ ਡਰਿੰਕ ਹਰ ਤਰੀਕੇ ਦੀ ਲਾਈ ਗਈ ਹੈ, ਚਾਹੇ ਜੂਸ ਹੋ ਗਿਆ, ਕੋਲਡ ਡਰਿੰਕ ਹੋ ਗਈ। ਔਰ ਇੱਧਰਲੀ ਸਾਈਡ ਜਿਹੜਾ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ, ਸਾਰਾ ਹੀ ਕਰਿਆਨਾ A to Z ਔਰ ਬਹੁਤ ਹੀ ਸਾਫ਼ ਸੁਥਰੇ ਸੁਚੱਜੇ ਢੰਗ ਦੇ ਨਾਲ। ਸੋ ਹਰਜਿੰਦਰ ਭਾਜੀ ਹੁਣਾਂ ਦੇ ਵੱਲੋਂ ਅਪੀਲ ਆ ਪਿੰਡ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ, ਜੋ ਕਿ ਇੱਥੇ ਪਹੁੰਚ ਕੇ ਇਹਨਾਂ ਸਕੀਮ ਦੇ ਫਾਇਦੇ ਲਵੋ। ਹਰ ਚੀਜ਼ ਅਵੇਲੇਬਲ ਹੈਗੀ ਹੈ ਇੱਥੇ ਔਰ ਬਹੁਤ ਹੀ ਮਾਰਕੀਟ ਨਾਲੋਂ, ਪਿੰਡ ਦੇ ਵਿੱਚ ਖਾਸ ਤੌਰ ਤੇ ਮਾਰਕੀਟ ਨਾਲੋਂ ਘੱਟ ਰੇਟ ਤੇ ਤੁਹਾਨੂੰ ਜਿਹੜਾ ਸਮਾਨ ਮਿਲੇਗਾ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਔਰ ਕੁਆਲਿਟੀ ਦੇਖੋ, ਕੁਆਂਟੀਟੀ ਦੇਖੋ ਤੇ ਸਫਾਈ ਦੇਖੋ, ਕਿਉਂਕਿ ਹਰ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਮੌਜੂਦ ਆ, ਕਿਉਂਕਿ ਸਟਾਕ ਉਸੇ ਤਰੀਕੇ ਦੇ ਨਾਲ ਆਉਂਦਾ ਜੋ ਜੋ ਕੋਈ ਵੀ ਐਕਸਪਾਇਰ ਮਾਲ ਦਾ ਮਤਲਬ ਹੀ ਨਹੀਂ। ਹਰ ਚੀਜ਼ ਦੀ ਖਾਸ ਕਰਕੇ ਪ੍ਰਿੰਟਿੰਗ, ਬਿਲਿੰਗ ਦੇਖ ਕੇ ਫਿਰ ਸਮਾਨ ਜਿਹੜਾ ਲਿਆਂਦਾ ਗਿਆ ਵਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਣ ਦਿਆਂਗੇ ਗਾਹਕ ਨੂੰ। ਸੋ ਇਹਨਾਂ ਵੱਲੋਂ ਜਿਹੜੇ ਆ ਵੱਡੇ ਦਾਅਵੇ ਕੀਤੇ ਗਏ ਆ ਔਰ ਡਿਸਕਾਊਂਟ ਖਾਸ ਕਰਕੇ ਦੋ ਹਜ਼ਾਰ ਦੇ ਉੱਪਰ ਜਿਹੜਾ ਆ, ਦੋ ਹਜ਼ਾਰ ਦੀ ਕੋਈ ਸ਼ਾਪਿੰਗ ਕਰਦਾ ਉਸ ਦੇ ਉੱਪਰ ਜਿਹੜੇ ਆ ਵੱਧ ਡਿਸਕਾਊਂਟ ਦਿੱਤਾ ਹੈ। ਜੇ ਕੋਈ ਪੰਜ ਦੀ ਕਰਦਾ ਉਹਦੇ ਉੱਤੇ ਹੋਰ ਵੀ ਕਈ ਗਿਫਟ ਵਗੈਰਾ ਰੱਖੇ ਨੇ। ਸੋ ਹਾਂਜੀ, ਤੁਹਾਨੂੰ ਹੁਣ ਅੰਦਰ ਦਾ ਵਿਊ ਜਿਹੜਾ ਆਪਾਂ ਦੱਸਣ ਜਾ ਰਹੇ ਹਾਂ। ਸੋ ਦੇਖੋ, ਇਹਦੇ ਵਿੱਚ ਅ, ਸਾਰਾ A to Z ਕਰਿਆਨੇ ਦਾ ਸਮਾਨ ਕਹਿ ਲਓ ਜਾਂ ਬਿਸਕਟ, ਨਮਕੀਨ, ਲੇਜ਼, ਕੁਰਕੁਰੇ, ਕਈ ਕੁਛ, ਮਤਲਬ ਜਿਹੜਾ ਹਰ ਘਰੇਲੂ ਵਰਤੋਂ ਵਾਲਾ ਸਮਾਨ ਹੈ ਜਿਹੜਾ ਕਿ ਚਾਹੇ ਕੋਲਡ ਡਰਿੰਕ ਹੋਵੇ, ਚਾਹੇ ਕੋਈ ਹੋਰ ਰਸੋਈ ਦਾ ਸਮਾਨ ਹੋਵੇ, ਚਾਹੇ ਅੱਧਾ ਮਨਿਆਰੀ ਦਾ ਸਮਾਨ ਹੋਵੇ, ਉਹ ਵੀ ਲਗਭਗ ਤੁਹਾਨੂੰ ਕਾਫੀ ਪਰਸੈਂਟ ਜਿਹੜਾ ਇੱਥੋਂ ਲੈਸ 'ਤੇ ਮਿਲਣਾ ਆ ਔਰ ਬਹੁਤ ਵੱਡੇ ਡਿਸਕਾਊਂਟ ਅਤੇ ਨਿਊ ਮਾਰਕੀਟ ਖੁੱਲ੍ਹੀ ਹੈ ਪਿੰਡ ਨਾਨੋਵਾਲ ਖੁਰਦ ਦੇ ਵਿੱਚ। ਸੋ ਆਓ ਤੁਹਾਨੂੰ ਸਾਰੀਆਂ ਸਾਬਣ ਦੀਆਂ ਵੈਰਾਈਟੀਆਂ ਵੀ ਦੱਸ ਦਿੰਦੇ ਹਾਂ, ਹਾਰਪਿਕ ਦੀਆਂ ਜਾਂ ਹੋਰ ਵੀ ਬਹੁਤ ਮਤਲਬ ਜਿਹੜੀ ਆ ਕੁਆਂਟਿਟੀ ਦੇ ਵਿੱਚ ਜਿਹੜਾ ਸਮਾਨ ਜਿਹੜਾ ਇਹਨਾਂ ਨੇ ਲਿਆਂਦਾ ਆ। ਸੋ ਕਰਦੇ ਹਾਂ ਗੱਲਬਾਤ ਭਾਜੀ ਹੁਣਾਂ ਨਾਲ ਵੀ, ਕਿਉਂਕਿ ਹਰ ਚੀਜ਼ ਇੱਕ ਚੀਜ਼ ਇਹਨਾਂ ਨੇ ਬਹੁਤ ਖਾਸ ਮੈਂ ਦੇਖ ਰਿਹਾ ਕਿ ਕੁਆਲਿਟੀ ਦਾ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਕੁਆਲਿਟੀ ਜਿਹੜੀ ਆ ਬਹੁਤ ਹੀ ਵਧੀਆ ਅਤੇ ਸਾਫ਼ ਸੁਥਰੀ ਆ। ਔਰ ਮਨਿਆਰੀ ਦਾ ਸਮਾਨ ਵੀ ਜੇ ਆਪਾਂ ਕਹਿ ਲਈਏ, ਤੇਲ ਹਰ ਪ੍ਰਕਾਰ ਦਾ ਜਿਹੜਾ ਇਹਨਾਂ ਨੇ ਲੈ ਕੇ ਆਏ ਆ, ਜਾਂ ਮਤਲਬ ਬੱਚਿਆਂ ਦੇ ਪੈਂਪਰਸ ਤੋਂ ਲੈ ਕੇ ਜਾਂ ਕਈ ਕੁਛ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਤਰੀਕੇ ਦੇ ਨਾਲ ਸਜਾਵਟ ਵੀ ਹੋਈ ਆ, ਰੇਟ ਵੀ ਬਿਲਕੁਲ ਜੈਨੂਅਨ ਨੇ। ਸੋ ਪਰਫਿਊਮ ਤੱਕ, ਕਰੀਮਾਂ ਤੱਕ ਲਿਆਂਦੀਆਂ ਨੇ, ਬਲੈਕ ਹਿੱਟ ਤੱਕ, ਰੈੱਡ ਹਿੱਟ ਤੱਕ, ਸਾਰਾ ਕੁਛ। ਸੋ ਦਾਲਾਂ ਵੀ, ਦਾਲਾਂ ਹੋ ਗਈਆਂ, ਚਾਹੇ ਮਤਲਬ ਪੋਚੇ ਹੋ ਗਏ, ਬੁਰਸ਼ ਹੋ ਗਏ, ਕੋਈ ਹਰ ਹਰ ਆਈਟਮ ਜਿਹੜੀ ਆ ਘਰੇਲੂ ਵਰਤੋਂ ਚ ਆਉਣ ਵਾਲੀ ਜਿਹੜੀ ਆ ਬੈਸਟ ਬੈਸਟ ਪ੍ਰਾਈਜ਼ ਅਤੇ ਬਹੁਤ ਹੀ ਘੱਟ ਰੇਟਾਂ 'ਤੇ ਜਿਹੜੀ ਇਹ ਸਮਾਨ ਦੇ ਰਹੇ ਨੇ।